ਸਰ, ਕੀ
ਸਰ, ਪ੍ਰੈਸ ਕਾਨਫਰੰਸ ਕੀਤੀ ਹੈ, ਕਿੰਨੀ ਰਿਕਵਰੀ ਹੋਈ ਹੈ, ਕਿੰਨੇ ਬੰਦੇ ਫੜੇ ਗਏ ਨੇ?
ਇਸ ਕੇਸ ਦੇ ਵਿੱਚ ਦੋ ਆਦਮੀ ਅਰੈਸਟ ਕੀਤੇ ਜੀ, ਜਿਹਦੇ 'ਚ ਟੋਟਲ 5 ਕਿਲੋ ਹੈਰੋਇਨ ਜਿਹੜੀ ਇਹਨਾਂ ਕੋਲ ਰਿਕਵਰ ਕੀਤੀ ਗਈ ਹੈਗੀ ਹੈ।
ਜੀ ਸਰ, ਕਿੱਥੋਂ ਫੜੇ ਗਏ ਨੇ?
ਕਿੱਥੋਂ ਸਰ? ਕਿੱਥੋਂ ਸਰ?
ਇਹ ਨੂਰ ਮਹਿਲ ਦੇ ਏਰੀਏ ਦੇ ਵਿੱਚੋਂ ਇਹਨਾਂ ਨੂੰ ਅਰੈਸਟ ਕੀਤਾ ਗਿਆ ਔਰ ਇਹ ਦੋਨੋਂ ਬਿਲੋਂਗ ਕਰਦੇ ਨੇ ਮਹਿਤਪੁਰ ਥਾਣੇ ਦੇ ਏਰੀਏ ਨੂੰ ਔਰ ਇਹ ਕਾਫੀ ਸਮੇਂ ਤੋਂ ਇਸ ਕੰਮ ਦੇ ਵਿੱਚ ਲੱਗੇ ਹੋਏ ਸੀਗੇ। ਜਿਹੜਾ ਅਕਿਊਜ਼ਡ ਰਕੇਸ਼ ਕੁਮਾਰ ਹੈ, ਇਸ ਦੇ ਕੋਲੋਂ ਪਹਿਲਾਂ ਵੀ 4 ਕਿਲੋ ਹੈਰੋਇਨ ਰਿਕਵਰ ਕੀਤੀ ਗਈ ਸੀਗੀ, ਜਿਸ ਦੇ ਵਿੱਚ ਇਹ ਬੇਲ ਤੇ ਹੈ ਔਰ 302 ਦੇ ਮਰਡਰ ਦੇ ਕੇਸ ਵਿੱਚ ਵੀ ਅੰਦਰ ਰਿਹਾ ਹੈਗਾ ਔਰ ਇਹ ਕਾਫੀ ਨਟੋਰੀਅਸ ਐਲੀਮੈਂਟ ਹੈ ਦੁਆਬੇ ਏਰੀਆ ਦਾ ਔਰ ਇਹ ਕਾਫੀ ਸਮੇਂ ਤੋਂ ਇਹ ਕੰਮ ਦੇ ਵਿੱਚ ਲੱਗਾ ਹੋਇਆ।
ਸਰ, ਇਹ ਸਾਥੀ ਜਿਹੜਾ ਉਹ ਵੀ ਪਹਿਲਾਂ ਲੱਗਿਆ ਸੀ ਕਿ ਹੁਣੇ ਲੱਗਿਆ?
ਇਹਦਾ ਜਿਹੜਾ ਸਾਥੀ ਹੈ, ਕਾਫੀ ਚਿਰ ਤੋਂ ਇਹਦੇ ਨਾਲ ਹੈ ਔਰ ਹਰ ਕੰਮ ਦੇ ਵਿੱਚ, ਮਾਲ ਡਿਲੀਵਰੀ ਕਰਨ ਦੇ ਵਿੱਚ, ਲਿਆਉਣ ਦੇ ਵਿੱਚ ਇਹ ਇਹਦੇ ਨਾਲ ਹੈ, ਲੇਕਿਨ ਇਹਦਾ ਪੁਰਾਣਾ FIR register ਅਜੇ ਤੱਕ ਸਾਡੇ ਕੋਲ ਰਿਕਾਰਡ ਨਹੀਂ ਆਇਆ। ਅਸੀਂ ਉਹ ਚੈੱਕ ਕਰ ਰਹੇ ਹਾਂ।
ਸਰ ਕਿ
ਟੋਟਲ
ਕਿਹੜੀ ਜਗ੍ਹਾ ਤੋਂ ਲੈ ਕੇ ਆਉਂਦੇ ਨੇ, ਕਿੱਥੇ ਸਪਲਾਈ ਕਰਦੇ ਨੇ, ਕਿਸ ਤਰ੍ਹਾਂ?
ਇਹਨਾਂ ਦਾ ਜ਼ਿਆਦਾ ਜਿਹੜਾ ਹੈਗਾ, ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਨੇ, ਇਹ ਅੰਮ੍ਰਿਤਸਰ ਦੇ ਏਰੀਏ ਦੇ ਵਿੱਚੋਂ ਤੇ ਫਿਰੋਜ਼ਪੁਰ ਦੇ ਏਰੀਏ 'ਚੋਂ ਬਾਰਡਰ ਤੋਂ ਇਹਨਾਂ ਨੂੰ ਕੰਸਾਈਨਮੈਂਟਸ ਜਿਹੜੀਆਂ ਨੇ ਉਹ ਮਿਲਦੀਆਂ ਨੇ, ਜਿਹੜੀਆਂ ਕਿ ਇਹ ਫਰਦਰ ਇੱਥੇ ਡਿਸਟਰੀਬਿਊਟ ਕਰਦੇ।
ਇਹ ਸਰ, ਪਾਕਿਸਤਾਨ ਦੇ ਨਾਲ ਕੋਈ ਸੰਪਰਕ?
ਜੀ, ਪਾਕਿਸਤਾਨ ਤੋਂ ਹੀ ਇਹਨਾਂ ਦੀ ਜਿਹੜੀ ਹੈ ਕੰਸਾਈਨਮੈਂਟਸ ਹੁੰਦੀਆਂ ਨੇ।
ਨਹੀਂ, ਕੋਈ ਟੈਲੀਫੋਨਿਕਲੀ ਜਾਂ ਕੋਈ WhatsApp ਰਾਹੀਂ ਕੋਈ ਇਦਾਂ ਦਾ ਕੋਈ ਲਿੰਕ ਸਾਹਮਣੇ ਆਇਆ?
ਉਹ ਅਸੀਂ ਐਨਾਲਾਈਜ਼ ਕਰ ਰਹੇ ਹਾਂ ਜੀ, ਇਹਨਾਂ ਦੇ ਫੋਨ ਕਾਲਸ, ਬਾਕੀ ਡਿਟੇਲਸ ਅਸੀਂ ਐਨਾਲਾਈਜ਼ ਕਰਕੇ ਫਿਰ ਦੱਸਾਂਗੇ।
ਕਿੱਥੇ ਸਪਲਾਈ ਕਰਨ ਜਾ ਰਹੇ ਸੀ?
ਇਹ ਇਸੇ ਇਲਾਕੇ ਦੇ ਵਿੱਚ ਦੁਆਬੇ ਏਰੀਏ 'ਚ ਜ਼ਿਆਦਾ ਨੇ ਤੇ ਉਸ ਤੋਂ ਬਾਅਦ ਲੁਧਿਆਣਾ ਏਰੀਏ 'ਚ ਵੀ ਇਹਨਾਂ ਨੂੰ ਸਪਲਾਈ ਹੁੰਦੀ ਸੀ।
ਜੀ ਤੇ ਸਰ, ਲੁਧਿਆਣਾ ਟੀਮ ਨੇ ਜਿਹੜੀ ਹੈ ਟੋਟਲ ਕਿੰਨੀ ਰਿਕਵਰੀ ਕੀਤੀ ਹੈ ਜੀ?
ਨਹੀਂ, ਇਸ ਕੇਸ ਦੇ ਵਿੱਚ ਜੀ, ਇਸ ਕੇਸ 'ਚ ਟੋਟਲ 5 ਕਿਲੋ ਹੈ ਜੀ।
5 ਕਿਲੋ।
5 ਕਿਲੋ ਹੈਰੋਇਨ ਹੈ ਜੀ।
ਕੋਈ ਗੱਡੀ ਗੁੱਡੀ ਜਾਂ ਕੁਛ ਹੋਰ?
ਹਾਂ, ਇੱਕ ਸਵਿਫਟ ਕਾਰ ਹੈ ਜਿਹਨਾਂ ਕੋਲ ਜਿਹੜੀ ਬਰਾਮਦ ਹੋਈ ਹੈ ਔਰ ਇਸੇ ਕਾਰ ਨੂੰ ਹੀ ਇਹ ਯੂਜ਼ ਕਰਦੇ ਨੇ।
ਜੀ। ਕੋਈ ਡਰੱਗ ਮਨੀ ਵੀ ਸਰ?
ਨਹੀਂ, drug money as it is ਅਜੇ ਅਜੇ ਤੱਕ ਨਹੀਂ।
ਕਿੰਨੀ ਕੁ ਦੇਰ ਤੋਂ ਕੰਮ ਕਰ ਰਹੇ?
ਇਹ ਜਿਹੜਾ ਰਕੇਸ਼ ਕੁਮਾਰ ਹੈ ਜੀ, ਇਹ ਤਾਂ 4-5 ਸਾਲ ਤੋਂ ਕੰਮ ਕਰ ਰਿਹਾ ਜੀ।
ਸਰ, ਖੁਦ ਵੀ ਐਡਿਕਟ ਨੇ?
ਨਹੀਂ, ਅਜੇ ਤੱਕ ਤਾਂ ਨਹੀਂ ਗੱਲ ਸਾਹਮਣੇ ਆਈ ਜੀ। ਬਾਕੀ ਮੈਡੀਕਲ ਦੇ ਵਿੱਚ ਪਤਾ ਲੱਗ ਜਾਏਗਾ। ਹਾਂਜੀ।
ਤੇ ਇਹਨਾਂ ਸਰ ਹੋਰ ਸਾਥੀ ਵੀ ਹੋ ਸਕਦੇ ਨੇ?
ਬਿਲਕੁਲ ਜੀ, ਹੋਰ ਸਾਥੀ ਨੈਟਵਰਕ ਹੈਗਾ ਜੀ ਇਹਨਾਂ ਦਾ। ਅਸੀਂ ਕੁਝ ਆਇਡੈਂਟੀਫਾਈ ਕੀਤੇ ਨੇ ਜਿਹੜੇ ਕਿ ਡਿਸਕਲੋਜ਼ ਕਰਨਾ ਇਸ ਵੇਲੇ ਸਹੀ ਨਹੀਂ ਹੋਏਗਾ ਔਰ ਅਸੀਂ ਉਹਨਾਂ ਤੇ ਕਾਰਵਾਈ ਕਰ ਰਹੇ ਹਾਂ। ਫਾਰਵਰਡ ਐਂਡ ਬੈਕਵਰਡ ਲਿੰਕੇਜਸ ਸਾਰੇ ਅਸੀਂ ਟਰੈਕ ਕਰਦੇ ਹਾਂ।
ਸਰ, ਕੋਈ ਡਰੱਗ ਮਨੀ ਨੂੰ ਲੈ ਕੇ ਜਿਹੜੀ ਯੂਜ਼ ਕੀਤੀ, ਜਿੱਦਾਂ ਪਹਿਲੇ ਕੋਈ ਪ੍ਰਾਪਰਟੀ ਵਗੈਰਾ ਬਣਾਈ ਹੈ, ਜਿੱਦਾਂ ਪਹਿਲਾਂ ਵੀ, ਕਿਉਂਕਿ ਵੱਡੀ।
ਬਿਲਕੁਲ ਜੀ, ਉਹ ਵੀ ਅਸੀਂ ਐਨਾਲਾਈਜ਼ ਕਰਾਂਗੇ। ਜਿਸ ਤਰ੍ਹਾਂ ਅਸੀਂ ਪਹਿਲਾਂ ਕੇਸਿਸ ਦੇ ਵਿੱਚ, ਕਾਫੀ ਕੇਸਿਸ ਦੇ ਵਿੱਚ ਅਸੀਂ ਪ੍ਰਾਪਰਟੀਆਂ ਜਿਹੜੀਆਂ ਇਹਨਾਂ ਦੀਆਂ ਫਰੀਜ਼ ਕਰਵਾਈਆਂ ਨੇ ਔਰ ਇਸੇ ਤਰ੍ਹਾਂ ਇਸ ਕੇਸ ਦੇ ਵਿੱਚ ਵੀ ਅਸੀਂ ਇਹਨਾਂ ਦੀਆਂ ਪ੍ਰਾਪਰਟੀਆਂ ਦੇ ਬਾਰੇ ਵੈਰੀਫਾਈ ਕਰਾਂਗੇ ਔਰ ਜਿਹੜੀਆਂ ਪ੍ਰਾਪਰਟੀਆਂ ਪ੍ਰੋਸੀਡਸ ਆਫ ਕ੍ਰਾਈਮ ਹੋਣਗੀਆਂ, ਉਹ ਉਹਨਾਂ ਨੂੰ ਅਸੀਂ ਫਰੀਜ਼ ਕਰਾਵਾਂਗੇ ਜਾਂ ਫੋਰਫਿਟ ਕਰਾਵਾਂਗੇ।